ਹੁਣ ਤੁਹਾਨੂੰ ਲੱਗਦਾ ਹੋਵੇਗਾ ਅਗਰ ਆਰਓ ਵਾਟਰ ਨਹੀਂ ਪੀਵਾਂਗੇ ਤਾਂ ਸ਼ਾਇਦ ਬਿਮਾਰ ਹੋ ਜਾਵਾਂਗੇ। ਸੋ ਇਸ ਦੇ ਬਾਰੇ ਹੋਰ ਕਲੈਰਿਟੀ ਲਈ ਸਾਡੇ ਨਾਲ ਜਿਹੜੇ ਆ ਖਾਸ ਤਿੰਨ ਮਹਿਮਾਨ ਜਿਹੜੇ ਆ ਉਹ ਜੁੜਨਗੇ। ਸੰਤ ਬਲਬੀਰ ਸਿੰਘ ਸੀਚੇਵਾਲ, ਜਿਨ੍ਹਾਂ ਨੇ ਪਾਣੀ, ਸਾਫ਼ ਪਾਣੀ ਦੇ ਲਈ ਬਹੁਤ ਕੰਮ ਕੀਤਾ, ਉਹ ਰਾਜ ਸਭਾ ਦੇ ਮੈਂਬਰ ਨੇ। ਇਸ ਤੋਂ ਇਲਾਵਾ ਮੇਰੇ ਨਾਲ ਬਹੁਤ ਹੀ ਖਾਸ ਇੱਕ ਮਹਿਮਾਨ ਜੁੜ ਰਹੇ ਨੇ ਪਟਨਾ ਤੋਂ, ਸ਼ਿਵ ਪੂਜਨ ਝਾ। ਵੈਸੇ ਜਰਨਲਿਸਟ ਨੇ, ਸਾਡੀ ਬਰਾਦਰੀ ਦੇ ਨੇ, ਲੇਕਿਨ ਪਿਛਲੇ ਪੱਚੀ ਸਾਲ ਤੋਂ ਇਹਨਾਂ ਨੇ ਇੰਨੀ ਰਿਸਰਚ ਕੀਤੀ ਹੈ ਪਾਣੀ ਤੇ ਕਿ ਮੈਨੂੰ ਲੱਗਦਾ ਇਹਨਾਂ ਨੂੰ ਬਹੁਤ ਸਾਰੇ ਨੈਸ਼ਨਲ ਅਵਾਰਡ ਹੀ ਮਿਲੇ ਹੈ ਔਰ ਇਹ ਪਾਣੀ ਲਈ ਇਨਸਾਈਕਲੋਪੀਡੀਆ ਨੇ। ਇਹ ਅੱਜ ਸਾਨੂੰ ਦੱਸਣਗੇ ਕਿ ਪਾਣੀ ਜਿਹੜਾ ਆਖਰ ਕਿਹੜਾ ਪੀਣਾ ਚਾਹੀਦਾ, ਉਸ ਲਈ ਬੜਾ ਜ਼ਰੂਰੀ ਹੈ। ਔਰ ਇਸ ਤੋਂ ਇਲਾਵਾ ਸਾਡੇ ਨਾਲ ਡਾਕਟਰ ਕਪਿਲਾ ਜੁੜਨਗੇ, ਪਹਿਲਾਂ ਵੀ ਸਾਡੇ ਨਾਲ ਜੁੜੇ ਨੇ, ਐਲੋਪੈਥੀ ਦੇ ਡਾਕਟਰ ਨੇ ਔਰ ਉਹ ਸਾਨੂੰ ਦੱਸਣਗੇ ਕਿ ਆਖਰ ਜਿਹੜਾ, ਸੌਰੀ, ਆਯੁਰਵੈਦਿਕ ਡਾਕਟਰ ਨੇ, ਉਹ ਸਾਨੂੰ ਦੱਸਣਗੇ ਕਿ ਆਖਰ ਇਸ ਦਾ ਫਾਇਦਾ ਜਿਹੜਾ ਹੈ ਜਿਹੜਾ ਆਮ ਪਾਣੀ ਦਾ ਕਿੰਨਾ ਹੁੰਦਾ ਹੈ। ਲੇਕਿਨ ਸਭ ਤੋਂ ਪਹਿਲਾਂ ਚੱਲਦੇ ਹਾਂ ਅਸੀਂ, ਰਾਜ ਸਭਾ ਮੈਂਬਰ ਨੇ ਸੰਤ ਸੀਚੇਵਾਲ ਜੀ। ਸੀਚੇਵਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਡੇਲੀ ਸ਼ੋਅ 'ਚ।
ਬਹੁਤ ਬਹੁਤ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੀਚੇਵਾਲ ਜੀ, ਅੱਜ ਅਸੀਂ ਇਸ ਗੱਲ ਦੀ ਜਾਂਚ ਕਰ ਰਹੇ ਹਾਂ ਕਿ R O water versus natural water, ਤੁਹਾਡਾ ਕੀ ਇਸ ਬਾਰੇ ਤੁਹਾਡੀ ਥਾਟ ਹੈ? ਕਿਉਂਕਿ ਜਿਹੜੇ ਲੱਖਾਂ ਕਰੋੜਾਂ ਲੋਕ ਜਿਹੜੇ ਨੇ ਉਹ ਆਰ ਓ ਖਰੀਦਦੇ ਨੇ, ਪੰਜਾਹ ਕਰੋੜ ਪਾਣੀ ਦੇ ਬੋਤਲਾਂ ਜਿਹੜੇ ਭਾਰਤੀ ਲੋਕ ਜਿਹੜੇ ਹਰ ਸਾਲ ਗਟਕ ਜਾਂਦੇ ਆ, ਸੋ ਉਹ ਪਾਣੀ ਜਿਹੜਾ ਫਿਰ ਵੀ ਲੋਕਾਂ ਨੂੰ ਬਿਮਾਰ ਕਰ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜਿਹੜਾ ਪਾਣੀ ਸਾਡੇ ਕੋਲ ਪਹਿਲਾਂ ਇੱਕੋ ਹੀ ਪਾਣੀ ਹੁੰਦਾ ਸੀ ਜੋ ਪੀਣ ਵਾਲਾ ਪਾਣੀ ਹੁੰਦਾ ਸੀ, ਦੂਸਰਾ ਪਾਣੀ ਹੁੰਦਾ ਹੀ ਨਹੀਂ ਸੀ। ਨਾ ਪਿੰਡਾਂ 'ਚ ਸੀਗਾ ਕੋਈ ਵੀ ਗੰਦਾ ਪਾਣੀ ਹੋਵੇ ਜਾਂ ਹੋਰ, ਅਸੀਂ ਆਡਾਂ ਤੋਂ, ਖੂਹਾਂ ਤੋਂ, ਜਿਹੜਾ ਹੈ ਨਦੀਆਂ ਤੋਂ, ਦਰਿਆਵਾਂ ਤੋਂ, ਜਿੱਥੋਂ ਵੀ ਮਰਜ਼ੀ ਅਸੀਂ ਬੁੱਕ ਦੇ ਨਾਲ ਪਾਣੀ ਪੀ ਲੈਂਦੇ ਸੀ। ਜਦੋਂ ਦੇ ਇਹ ਪਾਣੀ ਜਿਹੜੇ ਹੈਗੇ ਆ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿਹੜਾ ਜਿਹਨੂੰ ਆਪਾਂ ਕਹਿੰਦੇ ਅੱਗੇ ਇੰਡਸਟਰੀਅਲ ਜਿਹੜਾ ਹੈ ਇੰਡਸਟਰੀ ਵਧੀ ਹੈ, ਤੇ ਉਹਦੇ ਨਾਲ ਅਸੀਂ ਜਿਹੜੇ ਹੈਗੇ ਆ ਪਾਣੀ ਨੂੰ ਸ਼ੁੱਧ ਰੱਖਣ ਲਈ ਜਿਹੜੇ ਪ੍ਰਬੰਧ ਕਰਨੇ ਸੀ ਉਹ ਨਹੀਂ ਕੀਤੇ। ਪਾਣੀ ਸਾਡਾ ਨੈਚੁਰਲ ਸੋਰਸ 'ਚ ਆਇਆ ਤੇ ਹੌਲੀ ਹੌਲੀ ਇਹ ਕੈਂਸਰ ਬਿਲਟਾਂ ਬਣ ਗਈਆਂ, ਕੈਂਸਰ ਟ੍ਰੇਨਾਂ ਚੱਲੀਆਂ, ਬਹੁਤ ਕੁਝ ਪਾਣੀ ਦੇ ਨਾਲ ਨੁਕਸਾਨ ਹੋਇਆ ਤੇ ਲੋਕ ਡਰ ਗਏ ਕਿ ਇਹ ਪਾਣੀ ਜਿਹੜਾ ਅਸੀਂ ਪੀਵਾਂਗੇ ਤੇ ਅਸੀਂ ਮਰ ਜਾਵਾਂਗੇ। ਸੋ ਅਸਲ ਵਿੱਚ ਕਾਰਨ ਕੀ ਹੈ ਕਿ ਜਿੱਥੇ ਧਰਤੀ ਹੇਠ ਉੱਪਰ ਪਾਣੀ ਸਾਡੇ ਪੀਣ ਯੋਗ ਆ, ਜਿਹਦਾ ਜਿਹੜਾ ਨੈਸ਼ਨਲ ਹੈਲਥ ਆਰਗੇਨਾਈਜੇਸ਼ਨ ਵੱਲੋਂ ਕਿਹਾ ਗਿਆ ਕਿ ਪੰਜ ਸੌ ਟੀ ਡੀ ਐਸ ਤੱਕ ਪਾਣੀ ਜਿਹੜਾ ਤੁਸੀਂ ਪੀ ਸਕਦੇ ਆ, ਪਰ ਉਹਦੇ ਵਿੱਚ ਇਹੋ ਜਿਹੇ ਜਿਹੜੀ ਹੈਗੀ ਤੱਤ ਨਾ ਹੋਣ ਜਿਹੜੇ ਆਰਸੈਨਿਕ ਜਾਂ ਹੋਰ ਜਿਹੜੇ ਸਾਡੇ ਸਰੀਰ ਨੂੰ ਜਿਹੜਾ ਹੈਗਾ ਬਿਮਾਰੀਆਂ ਲਾਉਣ। ਸੋ ਉਹ ਪਾਣੀ ਜਿਹੜਾ ਹੈਗਾ ਉਹ ਪੰਜ ਸੌ ਟੀ ਡੀ ਐਸ ਤੱਕ ਪੀਤਾ ਜਾ ਸਕਦਾ। ਪਰ ਪ੍ਰੋਬਲਮ ਕਦੋਂ ਆਈ? ਜਦੋਂ ਪਾਣੀਆਂ ਦੇ ਵਿੱਚ ਆ ਜਿਹੜੀਆਂ ਜ਼ਹਿਰਾਂ ਰਲੀਆਂ ਜਾਂ ਕੁਝ ਹੋਰ ਜਿੱਦਾਂ ਬੁੱਢੇ ਦਰਿਆ ਦੇ ਵਿੱਚ ਜਿਹੜਾ ਹੈ ਇੰਡਸਟਰੀਅਲ ਵੇਸਟੇਜ ਪਈ, ਉਹਦੇ ਨਾਲ ਮਾਲਵਾ ਰਾਜਸਥਾਨ ਦੇ ਵਿੱਚ ਬਹੁਤ ਵੱਡਾ ਕੈਂਸਰ ਸ਼ੁਰੂ ਹੋਇਆ। ਸੋ ਉਦੋਂ ਇਹ ਸਮੱਸਿਆ ਲੋਕਾਂ ਦੇ ਵਿੱਚ ਡਰ ਪੈਦਾ ਹੋਇਆ ਤੇ ਉਹ ਆਰ ਓ ਸਿਸਟਮ ਸ਼ੁਰੂ ਹੋਇਆ। ਜਿਹੜਾ ਆਰ ਓ ਆ ਜਿਹੜਾ ਹੈਗਾ ਉੱਥੇ ਤਾਂ ਠੀਕ ਆ, ਜਿੱਥੇ ਇਹੋ ਜਿਹੀਆਂ ਧਾਤਾਂ, ਜਿੱਦਾਂ ਹੁਣ ਪਾਣੀ ਦਾ ਲੈਵਲ ਥੱਲੇ ਚਲੇ ਗਿਆ ਉਸ ਮਾਝੇ ਦੇ ਏਰੀਏ ਜਿੱਥੇ ਧਰਤੀ ਹੇਠਲੇ ਪਾਣੀ ਦੇ ਵਿੱਚ ਜਿਹੜਾ ਹੈਗਾ ਜਿਹੜੀਆਂ ਨੁਕਸਾਨਦੇਹ ਵਾਲਾ ਪਾਣੀ ਜਿਹੜਾ ਹੈਗਾ ਧਰਤੀ ਹੇਠੋਂ ਜਿਹੜਾ ਹੈਗਾ ਉਹ ਨਿਕਲੀ, ਇਹੋ ਜਿਹੀਆਂ ਧਾਤਾਂ ਪਈਆਂ ਜਿਹੜੀਆਂ ਬਹੁਤ ਖਤਰਨਾਕ ਆ, ਜਿਹੜਾ ਪਾਣੀ ਪੀਣ ਯੋਗ ਨਹੀਂ ਗਾ।
ਜੀ
ਸੋ ਉੱਥੇ ਜਿੱਥੇ ਪਾਣੀ ਖਰਾਬ ਆ ਉੱਥੇ ਆਰ ਓ ਜਿਹੜਾ ਹੈਗਾ ਠੀਕ ਹੈ, ਪਰ ਨਾਰਮਲ ਤੌਰ ਤੇ ਜਿਹੜਾ ਪਾਣੀ ਪੀ ਰਹੇ ਕਿ ਉਹਨੂੰ ਐਨ ਜੀ ਟੀ ਨੇ ਵੀ ਬੈਨ ਕੀਤਾ ਸੀ ਕਿ ਜਦੋਂ ਇਹ ਸਾਰੇ ਹੋ ਗਏ, ਐਨ ਜੀ ਟੀ ਨੇ ਬੈਨ ਕੀਤਾ ਹੈਗਾ ਕਿ ਤੁਸੀਂ ਇਹ ਜਿਹੜਾ ਹੈਗਾ ਸਾਰੇ ਨਹੀਂ ਇਹਨੂੰ ਯੂਜ਼ ਕਰ ਸਕਦੇ, ਕਿ ਪਿੰਡਾਂ ਦੇ ਵਿੱਚ ਪਿੰਡਾਂ ਦੇ ਪਿੰਡ ਤੁਸੀਂ ਆਰ ਓ ਲਵਾ ਦਿਓ ਜਿੱਥੇ ਪਾਣੀ ਸ਼ੁੱਧ ਆ ਪੰਜਾਬ ਦੇ, ਕਿਉਂਕਿ ਇਹ ਜਿਹੜਾ ਢਾਈ ਸੌ ਤਿੰਨ ਸੌ ਤੱਕ ਟੀ ਡੀ ਐਸ ਤੱਕ ਪਾਣੀ ਸਾਡੀ ਸਿਹਤ ਲਈ ਗੁਣਕਾਰੀ ਹੈ, ਜਿਹਨੂੰ ਅਸੀਂ ਕਹਿੰਦੇ ਆ ਨਾ ਜਿਹੜਾ ਹੈਗਾ ਕਿ ਇਹ ਪਾਣੀ ਸਾਫ਼ ਕੀਤਾ ਹੋਇਆ, ਇਹ ਮਿਨਰਲ ਵਾਟਰ, ਇਹਦੇ ਵਿੱਚੋਂ ਤਾਂ ਮਿਨਰਲ ਸਾਰੇ ਕੱਢੇ ਹੋਏ।
ਜੀ ਸੰਤ ਜੀ।